ਸਾਧ ਕੈ ਸੰਗਿ ਨ ਕਬਹੂ ਧਾਵੈ ॥ ਸਾਧ ਕੈ ਸੰਗਿ ਸਦਾ ਸੁਖੁ ਪਾਵੈ ॥ ਸਾਧ ਸੰਗਿ ਬਸਤੁ ਅਗੋਚਰ ਲਹੈ ॥ ਸਾਧੂ ਕੈ ਸੰਗਿ ਅਜਰੁ ਸਹੈ ॥ ਸਾਧ ਕੈ ਸੰਗਿ ਬਸੈ ਥਾਨਿ ਊਚੈ ॥ ਸਾਧੂ ਕੈ ਸੰਗਿ ਮਹਲਿ ਪਹੂਚੈ ॥ ਸਾਧ ਕੈ ਸੰਗਿ ਦ੍ਰਿੜੈ ਸਭ ਧਰਮ ॥ ਸਾਧ ਕੈ ਸੰਗਿ ਕੇਵਲ ਪਾਰਬ੍ਰਹਮ ॥ ਸਾਧ ਕੈ ਸੰਗਿ ਪਾਏ ਨਾਮ ਨਿਧਾਨ ॥ ਨਾਨਕ ਸਾਧੂ ਕੈ ਕੁਰਬਾਨ। ਸਾਧ ਕੈ ਸੰਗਿ ਨ ਕਬਹੂ ਧਾਵੈ ॥ ਸਾਧ ਕੈ ਸੰਗਿ ਸਦਾ ਸੁਖੁ ਪਾਵੈ ॥ ਸਾਧ ਸੰਗਿ ਬਸਤੁ ਅਗੋਚਰ ਲਹੈ ॥ ਸਾਧੂ ਕੈ ਸੰਗਿ ਅਜਰੁ ਸਹੈ ॥ ਸਾਧ ਕੈ ਸੰਗਿ ਬਸੈ ਥਾਨਿ ਊਚੈ ॥ ਸਾਧੂ ਕੈ ਸੰਗਿ ਮਹਲਿ ਪਹੂਚੈ ॥ ਸਾਧ ਕੈ ਸੰਗਿ ਦ੍ਰਿੜੈ ਸਭ ਧਰਮ ॥ ਸਾਧ ਕੈ ਸੰਗਿ ਕੇਵਲ ਪਾਰਬ੍ਰਹਮ ॥ ਸਾਧ ਕੈ ਸੰਗਿ ਪਾਏ ਨਾਮ ਨਿਧਾਨ ॥ ਨਾਨਕ ਸਾਧੂ ਕੈ ਕੁਰਬਾਨ। ਸਾਧ ਕੈ ਸੰਗਿ ਪਾਏ ਨਾਮ ਨਿਧਾਨ ॥ ਨਾਨਕ ਸਾਧੂ ਕੈ ਕੁਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸਾਧ ਕੇ ਸੰਗ ਨਾ ਕਬਹੂੰ ਧਾਵੇ, ਸਾਧ ਕੇ ਸੰਗ ਸਦਾ ਸੁਖ ਪਾਵੇ। ਜਿਹੜੀ ਇੱਕ ਭਗਤ ਜਨਾਂ ਦੀ ਸੰਗਤ ਹੈ ਨਾ, ਉਸ ਵਿੱਚ ਬੜੀਆਂ ਬਰਕਤਾਂ ਨੇ। ਬਾਬਾ ਜੀ ਕਹਿੰਦੇ ਨੇ, ਫਿਰ ਜਿਹੜੀ ਦੌੜ ਭੱਜ ਹੈ ਨਾ, ਉਹ ਮੁੱਕ ਜਾਂਦੀ ਹੈ। ਆਤਮਿਕਤਾ ਲਈ ਵੀ ਆਪਾਂ ਇੱਧਰ ਉੱਧਰ ਦੌੜਦੇ ਹਾਂ, ਉਹਦੀ ਫਿਰ ਲੋੜ ਨਹੀਂ ਪੈਂਦੀ। ਤੇ ਈਵਨ ਸੰਸਾਰ, ਇੱਥੋਂ ਤੱਕ ਕਿ ਜਿਹੜੇ ਸੰਸਾਰ ਲਈ ਆਪਣਾ ਰੋਜ਼ੀ ਰੋਟੀ ਲਈ ਵੀ ਆਪਣੀ ਜਿਹੜੀ ਦੌੜ ਭੱਜ ਹੈ ਨਾ, ਉਹ ਵੀ ਬਹੁਤ ਘਟ ਜਾਂਦੀ ਹੈ। ਸਾਧ ਕੇ ਸੰਗ ਸਦਾ ਸੁਖ ਪਾਵੇ, ਸੁਖ ਦੀ ਪ੍ਰਾਪਤੀ ਹੁੰਦੀ, ਕਿਉਂਕਿ ਮਾਰਗਦਰਸ਼ਨ ਹੋ ਜਾਂਦਾ। ਸਾਧ ਸੰਗ ਬਸਤ ਅਗੋਚਰ ਲਹੇ, ਸਾਧੂ ਕੇ ਸੰਗ ਅਜਰ ਸਹੇ। ਜਿਹੜਾ ਪ੍ਰਭੂ ਅਗੋਚਰ ਹੈ, ਕਿ ਆਪਾਂ ਕਹਿੰਦੇ ਦਿਸਦਾ ਨਹੀਂ ਨਾ, ਤੇ ਉਹ ਪ੍ਰਭੂ ਨਾਮ, ਉਹ ਗਿਆਨ, ਉਸ ਦੀ ਪ੍ਰਾਪਤੀ ਹੁੰਦੀ ਹੈ। ਤੇ ਆਪਾਂ ਬੜੀਆਂ ਬੜੀਆਂ ਮੁਸ਼ਕਲਾਂ ਨੂੰ ਵੀ ਸਹਿਣ ਜੋਗੇ ਹੋ ਜਾਂਦੇ ਹਾਂ। ਅਜਰ ਸਹੇ, ਸਾਧ ਕੇ ਸੰਗ ਅਜਰ ਸਹੇ, ਸਾਧ ਕੇ ਸੰਗ ਬਸੈ ਥਾਨ ਊਚੇ, ਸਾਧ ਕੇ ਸੰਗ ਮਹਿਲ ਪਹੁੰਚੇ। ਆਪਣਾ ਜਿਹੜਾ ਰੁਤਬਾ ਹੈ ਨਾ ਸਮਾਜ ਵਿੱਚ, ਉਹ ਵੀ ਬੜਾ ਉੱਚਾ ਹੋ ਜਾਂਦਾ ਹੈ। ਤੇ ਸਾਧ ਕੇ ਸੰਗ ਮਹਿਲ ਪਹੁੰਚੇ, ਜੋ ਪ੍ਰਭੂ ਦਰਗਾਹ ਹੈ ਨਾ, ਉਸ ਵੱਲ ਆਪਣਾ ਮਨ ਕੇਂਦਰਿਤ ਹੁੰਦਾ, ਆਪਣਾ ਉਹ ਮਾਰਗ ਬਣ ਜਾਂਦਾ, ਆਪਾਂ ਉਸ ਤੱਕ ਪਹੁੰਚ ਜਾਂਦੇ ਹਾਂ। ਸਾਧ ਕੇ ਸੰਗ ਦ੍ਰਿੜੈ ਸਭ ਧਰਮ। ਤੇ ਫਿਰ ਆਪਾਂ ਚੰਗੀਆਂ ਗੱਲਾਂ ਲਈ, ਜਿਹੜੀਆਂ ਨਾ ਵਧੀਆ ਗੱਲਾਂ, ਜਿਸ ਤਰ੍ਹਾਂ ਇਮਾਨਦਾਰੀ ਨਾਲ ਰਹਿਣਾ, ਸੱਚ ਬੋਲਣਾ, ਇਹੋ ਜਿਹੇ ਧਰਮ ਦੀਆਂ ਗੱਲਾਂ ਬਹੁਤ ਦ੍ਰਿੜ ਹੋ ਜਾਂਦੀਆਂ, ਕਿਉਂਕਿ ਸਹੀ ਮਾਰਗ ਦਿਖਦਾ ਹੈ ਨਾ। ਸਾਧ ਕੇ ਸੰਗ ਕੇਵਲ ਪਾਰਬ੍ਰਹਮ, ਤੇ ਮਨ ਇੱਕ ਇਕਾਗਰ ਹੁੰਦਾ, ਧਿਆਨ ਲੱਗਦਾ ਪਾਰਬ੍ਰਹਮ ਦੇ ਪ੍ਰਤੀ, ਯਾਨੀ ਕਿ ਜਿਹੜਾ ਆਪਣਾ ਮਨ ਵਿਕੇਂਦਰਿਤ ਹੋ ਜਾਂਦਾ ਨਾ, ਮਾਇਆ ਨਾਲ ਭਟਕਦਾ, ਉਹ ਬੰਦ ਹੋ ਜਾਂਦਾ। ਸਾਧ ਕੇ ਸੰਗ ਪਾਏ ਨਾਮ ਨਿਧਾਨ, ਉਹ ਖਜ਼ਾਨਾ ਮਿਲ ਜਾਂਦਾ ਪ੍ਰਭੂ ਨਾਮ ਦਾ, ਜਿਹੜਾ ਕਿੰਨਾ ਦੁਰਲੱਭ ਹੈ। ਨਾਨਕ ਸਾਧੂ ਕੇ ਕੁਰਬਾਨ। ਇਹੋ ਜਿਹੀ ਸੰਗਤ ਤੋਂ ਬਾਬਾ ਜੀ ਕਹਿੰਦੇ ਮੈਂ ਕੁਰਬਾਨ ਜਾਨਾ, ਜਿਹਦੇ ਸਦਕਾ ਆਤਮਿਕ ਦੌਲਤ ਮਿਲਦੀ ਹੈ, ਪ੍ਰਭੂ ਨਾਮ ਮਿਲਦਾ ਹੈ, ਭਟਕਣਾ ਦੂਰ ਹੁੰਦੀ ਹੈ, ਦੌੜ ਭੱਜ ਮੁੱਕਦੀ ਹੈ, ਆਪਣਾ ਰੁਤਬਾ ਸਮਾਜ ਵਿੱਚ ਉੱਚਾ ਹੁੰਦਾ ਹੈ ਤੇ ਆਪਾਂ ਨੂੰ ਪ੍ਰਭੂ ਦੇ ਮਹਿਲ ਤੱਕ ਜਿਹੜਾ ਆਪਣਾ ਮਾਰਗਦਰਸ਼ਨ ਹੁੰਦਾ ਹੈ। ਸੋ ਐਸੀ ਸਾਧ ਸੰਗਤ ਤੋਂ ਮੈਂ ਕੁਰਬਾਨ ਜਾਨਾ ਹਾਂ। ਨਾਨਕ ਸਾਧੂ ਕੈ ਕੁਰਬਾਨ। ਸੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।